ਸੋਸਾਇਟੀ ਵੱਲੋਂ ਜਿਹੜਾ ਸਾਡੀਆਂ ਸਤਿਕਾਰਯੋਗ ਮਾਵਾਂ ਤੇ ਭੈਣਾਂ ਤੇ ਬਜ਼ੁਰਗਾਂ ਨੂੰ ਰਾਸ਼ਨ ਵੰਡ ਸਮਾਰੋਹ ਕਰਕੇ ਹਰ ਇੱਕ ਸਾਲ ਦੀ ਤਰ੍ਹਾਂ ਲੋਕਾਂ ਦੇ ਨਾਲ ਖੜਨਾ ਤੇ ਐਡਾ ਵਧੀਆ ਬੀੜਾ ਚੱਕਣਾ, ਇਹ ਸਭਾ ਦਾ ਮੈਂ ਪਿਛਲੇ ਸਮੇਂ ਤੋਂ ਦੇਖ ਰਿਹਾ ਵੀ ਚਾਹੇ ਲੋਕਡਾਊਨ ਵੀ ਹੋਇਆ, ਇਹ ਸਭਾ ਨੇ ਆਪਣੇ ਕੰਮ ਨੂੰ ਪਿੱਛੇ ਨਹੀਂ ਹਟਾਇਆ। ਇਹ ਭਾਗਾਂ ਵਾਲੇ ਲੋਕਾਂ ਦੇ ਵਿੱਚ ਕਰਮਾਂ 'ਚ ਲਿਖਿਆ ਹੁੰਦਾ ਇਹੋ ਜਿਹੀ ਸੇਵਾ ਕਰਨੀ। ਸਾਡੀ ਨਾਰੀ ਸ਼ਕਤੀ ਵੀ ਜਿਹੜੀ ਅੱਜ ਇਸ ਕੰਮ ਦੇ ਵਿੱਚ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾ ਰਹੀ ਆ ਔਰ ਮੋਢੇ ਨਾਲ ਮੋਢਾ ਲਾ ਕੇ ਇਹ ਹਰ ਕੰਮ ਦੇ ਵਿੱਚ ਸਾਡੇ ਨਾਲ ਖੜੀ ਆ। ਮੈਂ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਇਹ ਸਾਰੀ ਸੁਸਾਇਟੀ ਦਾ ਧੰਨਵਾਦ ਕਰਦਾ ਔਰ ਗੋਲਡੀ ਸੱਭਰਵਾਲ ਜੀ ਔਰ ਸਾਰੇ ਹੀ ਸਾਡੇ ਸਾਥੀ ਜਿੰਨੇ ਵੀ ਆਏ ਆ ਇਸ ਕੰਮ ਦੇ ਵਿੱਚ ਆਪਣਾ ਆਪਣਾ ਜਿਨ੍ਹਾਂ ਨੇ ਯੋਗਦਾਨ ਪਾਇਆ, ਪਰਮਾਤਮਾ ਉਹਨਾਂ ਤੇ ਪ੍ਰਭੂ ਰਾਮ ਹਰ ਵੇਲੇ ਆਪਣੀ ਕਿਰਪਾ ਬਣਾ ਕੇ ਰੱਖੇ। ਇਸੇ ਤਰ੍ਹਾਂ ਹੀ ਸਮਾਜ ਔਰ ਆਪਾਂ ਲੋਕਾਂ ਦੀ ਸੇਵਾ ਕਰਦੇ ਰਹੀਏ। ਜੈ ਸ਼੍ਰੀ ਰਾਮ।
ਅੱਜ ਲੋਕ ਸੇਵਾ ਸੋਸਾਇਟੀ ਵੱਲੋਂ 158ਵਾਂ ਰਾਸ਼ਨ ਵੰਡ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਮਨੂ ਸਰੋਆ ਜੀ, ਮੈਡਮ ਸੰਤੋਸ਼ ਵਿਜ ਜੀ ਜੋ ਚੇਅਰਪਰਸਨ ਨੇ ਅਤੇ ਹੋਰ ਸਾਰੀਆਂ ਮਹਿਲਾਵਾਂ ਨੇ ਇੱਥੇ ਭਾਗ ਲਿਆ। ਮੈਡਮ ਕੌਂਸਲਰ ਮੈਡਮ ਸਾਹਿਬਾ ਵੀ ਆਏ ਨੇ ਅਤੇ ਅਸ਼ੋਕ ਪ੍ਰਾਸ਼ਰ ਪੱਪੀ ਐਮਐਲਏ ਸਾਹਿਬ ਵੀ ਹੋ ਕੇ ਗਏ ਨੇ ਹੁਣੇ। ਇਹ ਜਿਹੜੀ ਸੇਵਾ ਬਹੁਤ ਲੰਬੇ ਸਮੇਂ ਤੋਂ ਚੱਲ ਰਹੀ ਹੈ, ਇਹ ਇਕੱਲੇ ਰਾਸ਼ਨ ਵੰਡ ਸਮਾਰੋਹ ਤੱਕ ਸੀਮਤ ਨਹੀਂ ਹੈ। ਇਹ ਸੇਵਾ ਮਰੀਜ਼ਾਂ ਦੀਆਂ ਦਵਾਈਆਂ ਫ੍ਰੀ, ਗਰੀਬ ਮਰੀਜ਼ਾਂ ਦੀਆਂ ਦਵਾਈਆਂ ਫ੍ਰੀ, ਗਰੀਬ ਬੱਚਿਆਂ ਦੀਆਂ ਪੜ੍ਹਾਈਆਂ ਫ੍ਰੀ ਚ ਦਿੰਦੇ ਨੇ ਅਤੇ ਉਹਨਾਂ ਦੀਆਂ ਕਿਤਾਬਾਂ, ਵਰਦੀਆਂ ਸਭ ਇਹ ਸੇਵਾ ਸੋਸਾਇਟੀ ਆਪਣੇ ਕੋਲੋਂ ਪੈਸੇ ਲਾ ਕੇ ਕਰਦੀ ਹੈ। ਸੋ ਅਸੀਂ ਵੀ ਤਨ ਮਨ ਧਨ ਨਾਲ ਪੂਰੀ ਟੀਮ ਇਹਨਾਂ ਨਾਲ ਹਰ ਜਦੋਂ ਸਾਨੂੰ ਆਵਾਜ਼ ਮਾਰਦੇ ਨੇ, ਅਸੀਂ ਇਹਨਾਂ ਨਾਲ ਖੜਦੇ ਹਾਂ। ਮੈਂ ਸਰਕਾਰ ਤੱਕ ਆਵਾਜ਼ ਪਹੁੰਚਾਉਣੀ ਚਾਹੁੰਦਾ, ਜਿੱਥੋਂ ਤੱਕ ਮੇਰੀ ਆਵਾਜ਼ ਜਾ ਰਹੀ ਹੈ, ਮੈਂ ਬੇਨਤੀ ਕਰਨੀ ਚਾਹੁੰਦਾ ਸਰਕਾਰਾਂ ਨੂੰ ਵੀ ਇਹ ਜਿਹੜੀ ਸੁਸਾਇਟੀ ਹੈ, ਇਕੱਲੀ ਗ੍ਰਾਂਟਾਂ ਤੱਕ ਸੀਮਤ ਨਹੀਂ ਹੈ। ਇਹ ਸੁਸਾਇਟੀ ਵਰਕ ਕਰ ਰਹੀ ਹੈ, ਕੰਮ ਕਰ ਰਹੀ ਹੈ। ਇਹਦੇ ਵਿੱਚ ਜਿਹੜੀ ਵੀ ਸੇਵਾ ਹੈ, ਉਹ ਸਾਰਿਆਂ ਨੂੰ ਆਪਾਂ ਨੂੰ ਦਿਖਦੀ ਪਈ ਹੈ। ਕਈ ਦੇਖੋ ਬੀਬੀਆਂ ਨੂੰ ਇੱਥੇ ਹਰ ਮਹੀਨੇ ਰਾਸ਼ਨ ਵੰਡ ਸਮਾਰੋਹ ਆਯੋਜਨ ਕਰਕੇ ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ ਅਤੇ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ। ਦਵਾਈਆਂ ਫ੍ਰੀ ਇੱਥੇ ਵੰਡੀਆਂ ਜਾ ਰਹੀਆਂ ਨੇ। ਜਿਹੜੇ ਕੈਂਸਰ ਪੀੜਤ ਇਵਨ ਕਿ ਮਰੀਜ਼ ਨੇ, ਉਹਨਾਂ ਦਾ ਵੀ ਇੱਥੇ ਟ੍ਰੀਟਮੈਂਟ ਕੀਤਾ ਜਾ ਰਿਹਾ। ਸੋ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਨੂੰ ਵੀ ਇਸ ਸੁਸਾਇਟੀ ਨੂੰ ਧਿਆਨ ਦੇ ਕੇ ਮਾਲੀ ਮਦਦ ਜ਼ਰੂਰ ਕੀਤੀ ਜਾਵੇ। ਜੈ ਸ਼੍ਰੀ ਰਾਮ।
ਅੱਜ ਲੋਕ ਸੇਵਾ ਸੋਸਾਇਟੀ ਦਾ 158 ਰਾਸ਼ਨ ਵਿਤਰਨ ਸਮਾਰੋਹ, ਜਿਹਦੇ ਵਿੱਚ ਸਾਡੇ ਮੁੱਖ ਅਤਿਥੀ ਤੇ ਪਹੁੰਚੀ ਮੇਰੀ ਬੇਟੀ ਰੁਚੀ ਗੁਲਾਟੀ ਜੀ, ਨਾਲ ਵਿਸ਼ਾਲ ਗੁਲਾਟੀ ਜੀ, ਬਬਲੀ ਨਾਗਪਾਲ ਜੀ, ਇਹਨਾਂ ਦਾ ਇੱਥੇ ਆਉਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਨੀ ਹਾਂ। ਵਾਰਡ ਨੰਬਰ 73 ਤੋਂ ਪਾਰਸ਼ਦ ਨੇ ਰੁਚੀ ਗੁਲਾਟੀ ਜੀ। ਇਹਨਾਂ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹ ਸਾਡਾ ਇੱਕ ਲੋਕ ਸੇਵਾ ਸੋਸਾਇਟੀ ਤੋਂ ਅੱਜ ਤੋਂ 13ਵਾਂ ਸਾਲ ਤੋਂ ਚੱਲ ਰਹੀ ਹੈ। ਨਹੀਂ ਤਾਂ ਕਈ ਦੇਖੋ ਲੋਕ ਸੇਵਾ ਸੁਸਾਇਟੀਆਂ ਖੋਲ੍ਹਦੇ ਨੇ, ਕੋਈ 2 ਮਹੀਨੇ ਦਿੱਤਾ, ਕੋਈ 4 ਮਹੀਨੇ ਦਿੱਤਾ, ਸਾਲ 6 ਮਹੀਨੇ ਦੇ ਕੇ ਉਹ ਬੰਦ ਕਰ ਦਿੰਦੇ ਨੇ। ਲੇਕਿਨ ਸਾਡੀ ਲੋਕ ਸੇਵਾ ਸੋਸਾਇਟੀ ਨਿਰੰਤਰ 51 ਭੈਣਾਂ ਨੂੰ ਰਾਸ਼ਨ ਦਿੰਦੇ ਹੋਏ ਦੇ ਨਾਲ ਨਾਲ ਭੈਣਾਂ ਦੇ ਦੁੱਖ ਸੁੱਖ ਦੇ ਸਾਥੀ, ਜੋ ਕੋਈ ਭੈਣਾਂ ਦੇ ਬੱਚਿਆਂ ਨੂੰ ਜ਼ਰੂਰਤ ਪੈਂਦੀ ਹੈ ਕਾਪੀਆਂ ਦੀ, ਕਿਤਾਬਾਂ ਦੀ, ਬੱਚਿਆਂ ਨੂੰ ਤੇ ਮਾਤਾ ਨੂੰ, ਭੈਣਾਂ ਨੂੰ ਐਨਕਾਂ ਵੀ ਦਿੱਤੀਆਂ ਜਾਂਦੀਆਂ ਨੇ, ਨਾਲ ਨਾਲ ਅੱਖਾਂ ਦੇ ਆਪਰੇਸ਼ਨ ਵੀ ਕਰਵਾਏ ਜਾਂਦੇ ਨੇ। ਇੱਥੇ ਹਰ 6 ਮਹੀਨੇ ਬਾਅਦ ਇੱਕ ਮੈਡੀਕਲ ਕੈਂਪ ਵੀ ਲਗਵਾਇਆ ਜਾਂਦਾ ਹੈ। ਮੈਡੀਕਲ ਕੈਂਪ ਦੇ ਵਿੱਚ ਫ੍ਰੀ ਦਵਾਈਆਂ, ਫ੍ਰੀ ਚੈੱਕਅਪ, ਜੋ ਕਿ ਸਾਡੇ ਸਿਵਲ ਹਸਪਤਾਲ ਦੇ ਮਾਹਿਰ ਡਾਕਟਰ ਇੱਥੇ ਪਹੁੰਚਦੇ ਨੇ। ਤੇ ਉਹਨਾਂ ਡਾਕਟਰਾਂ ਨੂੰ ਵੀ ਅਸੀਂ ਇੰਨਾ ਕੁ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਇੱਥੇ ਡਾਕਟਰ ਆਉਂਦੇ ਨੇ, ਸਾਡੀਆਂ ਭੈਣਾਂ ਪੂਰਾ 200, 250 ਚੈੱਕਅਪ ਹੁੰਦਾ ਹੈ। ਦੇਖੋ, ਇੰਨਾ ਚੈੱਕਅਪ ਕਰਨਾ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ। ਤੇ ਇਸ ਰਾਸ਼ਨ ਵਿਤਰਨ ਸਮਾਰੋਹ ਦੇ ਨਾਲ ਨਾਲ ਇਹਨਾਂ ਮਾਤਾ ਭੈਣਾਂ ਨੂੰ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਵਾਉਣ ਵਾਸਤੇ ਵੀ ਸਾਡੇ ਪ੍ਰਧਾਨ ਮੋਨੂ ਸਰਾਹਾ ਜੀ ਬੱਸ ਲੈ ਕੇ ਪਹੁੰਚਦੇ ਨੇ ਤੇ ਇਹਨਾਂ ਬੱਸਾਂ ਦੇ ਵਿੱਚ ਖਾਣ ਪੀਣ ਦਾ ਪੂਰਾ ਇੰਤਜ਼ਾਮ ਹੁੰਦਾ ਹੈ ਤੇ ਇਹਨਾਂ ਮਾਤਾ ਭੈਣਾਂ ਤੋਂ ਕੋਈ ਅਸੀਂ ਚਾਰਜ ਨਹੀਂ ਲੈਂਦੇ, ਫ੍ਰੀ ਲੈ ਕੇ ਜਾਂਦੇ ਹਾਂ। ਤੇ ਮੈਂ ਧੰਨਵਾਦ ਕਰਦੀ ਹਾਂ ਮੋਨੂ ਸਰਾਹਾ ਪ੍ਰਧਾਨ ਜੀ ਦਾ, ਜੋ ਕਿ ਜਿਨ੍ਹਾਂ ਨੇ ਇੰਨਾ ਵੱਡਾ ਬੀੜਾ ਸਿਰ ਤੇ ਚੱਕਿਆ ਹੋਇਆ ਹੈ। ਪਰਮਾਤਮਾ ਇਹਨਾਂ ਦੀ ਆਯੂ ਲੰਬੀ ਕਰੇ ਤੇ ਇਸੇ ਤਰ੍ਹਾਂ ਹੀ ਸਾਡੀ ਨਿਰੰਤਰ ਲੋਕ ਸੇਵਾ ਸੋਸਾਇਟੀ ਚੱਲਦੀ ਰਹੇ। ਜੈ ਹਿੰਦ, ਜੈ ਭਾਰਤ, ਭਾਰਤ ਮਾਤਾ ਕੀ ਜੈ।
मानवता की सेवा ही सबसे बड़ी सेवा है और ये जो सेवा है हमारे भाई मोनू सरोहा जी के द्वारा निरंतर 15 वर्षों से की जा रही है, जिसका श्रेय जो जाता है मोनू जी को जाता है, उनकी टीम के जितने भी मेंबर हैं, जितने भी सदस्य हैं, उनको जाता है। और मैं आपके चैनल के माध्यम से आह्वान करूंगी लुधियाना वासियों से कि वह हमारे भाई मोनू जी का ज़रूर सहयोग करें, क्योंकि जो समाज सेवा है वो एक दूसरे के सहयोग से ही संभव है। तो मैं यही आह्वान करूंगी कि ज़रूर सहयोग करें। जो ये सफ़र मोनू जी ने और उनकी संस्था के द्वारा शुरू किया गया है, ये कारवां ऐसे ही निरंतर चलता रहे। जय श्री राम।
ਜੈ ਸ਼੍ਰੀ ਰਾਮ ਜੀ। ਮੈਂ ਰੁਚੀ ਵਿਸ਼ਾਲ ਗੁਲਾਟੀ, ਪਾਰਸ਼ਦ ਵਾਰਡ ਨੰਬਰ 73 ਤੋਂ। ਅੱਜ ਇੱਥੇ ਆਉਣ ਦਾ ਮੌਕਾ ਮਿਲਿਆ। ਲੋਕ ਸੇਵਾ ਸੁਸਾਇਟੀ ਨੇ ਮੈਨੂੰ ਇਨਵੀਟੇਸ਼ਨ ਦਿੱਤਾ ਸੀ ਜੀ, ਜਿਹਦੇ ਵਿੱਚ ਮੋਨੂ ਜੀ ਤੇ ਸੰਤੋਸ਼ ਵਿਜ ਜੀ ਵੱਲੋਂ ਇਨਵੀਟੇਸ਼ਨ ਸੀਗਾ। ਬਹੁਤ ਅੱਛਾ ਲੱਗਾ ਇੱਥੇ ਆ ਕੇ, ਜਿੱਥੇ ਆ ਕੇ ਇਹ ਪਤਾ ਲੱਗਾ ਕਿ ਰਾਸ਼ਨ ਵਿਤਰਨ ਤਾਂ ਉਹ ਕਰ ਹੀ ਰਹੇ ਹੈ, ਉਹਦੇ ਨਾਲ ਨਾਲ ਹੋਰ ਬਹੁਤ ਸੇਵਾਵਾਂ 'ਚ ਉਹ ਲੱਗੇ ਹੋਏ ਨੇ ਕਿ ਕੈਂਸਰ ਪੇਸ਼ੈਂਟਸ ਦਾ ਜਾਂ ਹੋਰ ਵੀ ਜੋ ਵੀ ਮੈਡੀਕਲ ਇਸ਼ੂਜ਼ ਨੇ, ਬੱਚਿਆਂ ਦੀ ਪੜ੍ਹਾਈਆਂ ਨੂੰ ਲੈ ਕੇ ਬਹੁਤ ਇੱਦਾਂ ਦੇ ਕੰਮ ਕਰ ਰਹੇ ਨੇ। ਮਾਲਕ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਲੰਬੀ ਉਮਰ ਦੇਵੇ ਤਾਂ ਕਿ ਉਹ ਇੱਦਾਂ ਦੇ ਕੰਮ ਕਰਦੇ ਰਹਿਣ। ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹਾਂਗੀ, ਅੱਜ ਮੈਨੂੰ ਆਉਣ ਤੇ welcome ਕਰਦੇ ਹੋਏ ਉਹਨਾਂ ਨੇ ਇੱਕ ਤਾਜ ਸਿਰ ਤੇ ਪਹਿਨਾ ਦਿੱਤਾ ਹੈ।
ਮੈਨੂੰ ਐਦਾਂ ਲੱਗਦਾ ਇਹ ਤਾਜ ਮੇਰੇ ਸਿਰ ਤੇ ਨਹੀਂ, ਮੋਨੂ ਜੀ ਦੇ ਔਰ ਸੰਤੋਸ਼ ਵਿਜ ਜੀ ਦੇ ਸਿਰ ਤੇ ਹੋਣਾ ਚਾਹੀਦਾ, ਜਿਹੜਾ ਇੰਨਾ ਸੋਹਣਾ ਬੀੜਾ ਉਹਨਾਂ ਨੇ ਚੱਕਿਆ ਹੋਇਆ। ਤੇ ਮਾਲਕ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਤਾਂ ਕਿ ਉਹ ਐਦਾਂ ਹੀ ਸੇਵਾਵਾਂ ਲੋਕਾਂ ਵਾਸਤੇ ਦਿੰਦੇ ਰਹਿਣ। ਜੈ ਸ਼੍ਰੀ ਰਾਮ ਜੀ।
जय श्री राम। मैं मोनू सरोहा, लोक सेवा सोसाइटी का अध्यक्ष। आज लोक सेवा सोसाइटी का 158वां राशन वितरण समारोह हुआ है, जिसमें सभी दानी सज्जनों ने पहुंचकर लोक सेवा सोसाइटी का मान बढ़ाया। लोक सेवा सोसाइटी पिछले लगभग 15 वर्षों से समाज के अंदर अपनी सेवाएं प्रदान कर रही है और आज का जो राशन वितरण समारोह है, वो उन शहीदों को, वो 28 हिंदू शहीदों को समर्पित है, जिनको आतंकवादियों ने शहीद कर दिया। मैं लोक सेवा सोसाइटी की ओर से उन हिंदू परिवारों को श्रद्धांजलि देता हूं और मैं लोक सेवा सोसाइटी की ओर से सभी शहरवासियों से यही निवेदन करता हूं कि वो लोक सेवा सोसाइटी के राशन वितरण समारोह में एक बार पहुंचकर अपनी हाजिरी जरूर लगाएं और देखें कि लोक सेवा सोसाइटी किस प्रकार से सभी के सहयोग से समाज के अंदर अपनी सेवाएं प्रदान कर रही है। लोक सेवा सोसाइटी की ओर से ज़रूरतमंद मरीजों का आंखों का ऑपरेशन करवाया जाता है और निष्काम वृद्धा आश्रम के सहयोग से उन मरीजों को निःशुल्क ऐनकें भी वितरित की जाती हैं। मैं सभी का धन्यवाद करता हूं जो इस सेवा यज्ञ में पिछले 15 वर्षों से अपनी आहुति डाल रहे हैं। जय श्री राम।